ਵੈਸੇ ਆ ਵੀ ਇੱਕ ਤਜਰਬਾ ਹੀ ਹੋ ਗਿਆ। ਕਹਿੰਦੇ ਹੁੰਦੇ ਨੇ ਗੁਰਪ੍ਰੀਤ ਦਬੜੀ ਖਾਨੇ ਵਾਲਾ ਬਾਈ ਨਾ ਸਹੀ ਕਹਿੰਦਾ ਸੀਗਾ ਵੀ ਮੰਗਣ ਤੇ ਪਾਣੀ ਲਾਓ। ਆਹ ਕਿਆਰੇ ਨੂੰ ਆਪਾਂ ਮੰਗਣ ਤੇ ਹੀ ਪਾਣੀ ਲਾਇਆ। ਇਹਦੀ ਫੋਟ ਦੇਖੋ ਕਣਕ ਦੀ ਕਿੰਨੀ ਜ਼ਿਆਦਾ ਫੋਟ ਆ। ਸੋ ਇਹ 'ਚ ਆਹ ਕਿਆਰੇ 'ਚ ਇੱਕ ਮਜਬੂਰੀ ਵਾਲਾ ਕੰਮ ਸੀਗਾ ਵੀ ਸਪਰੇਅ ਕੀਤੀ ਹੋਈ ਸੀ, ਤਾਂ ਕਰਕੇ ਇੱਕੀ ਦਿਨਾਂ ਤੇ ਇਹਦੀ ਫੋਟ ਬਿਲਕੁਲ ਨਹੀਂ ਹੈਗੀ ਕਣਕ ਦੀ, ਜਿਹਨੂੰ ਇੱਕੀ ਦਿਨ ਤੇ ਪਾਣੀ ਲੱਗਿਆ ਹੋਇਆ ਆਹ ਕਿਆਰੇ ਨੂੰ, ਨਾਲੇ ਪੀਲਾ ਪਿਆ ਹੋਇਆ। ਸੋ ਬਾਈ ਇਹ ਤਜਰਬਾ ਮੈਂ ਤਿੰਨ ਚਾਰ ਸਾਲ ਪਹਿਲਾਂ ਵੀ ਕੀਤਾ ਸੀ, ਜਦ ਵੀ ਬਹੁਤ ਵਧੀਆ ਰਿਜ਼ਲਟ ਆਇਆ ਸੀ, ਝਾੜ ਵੀ ਫੁੱਲ ਆਇਆ ਸੀ। ਸੋ ਆਹ ਕਿਆਰੇ ਤੇ ਹੁਣ ਇੱਕ ਇਹ ਤਜਰਬਾ ਹੀ ਹੋ ਗਿਆ। ਫੋਟ ਦੇਖੋ ਤੁਸੀਂ ਕਣਕ ਦੀ ਕਿੰਨੀ ਜ਼ਿਆਦਾ, ਜਿਹਨੂੰ ਮੰਗਣ ਤੇ ਪਾਣੀ ਲਾਇਆ, ਜਿਹਨੂੰ ਮਜਬੂਰੀ 'ਚ ਪਾਣੀ ਲਾਇਆ ਸਪਰੇਅ ਕਰੀ ਖਾਤਰ, ਉਹਦਾ ਬਿਲਕੁਲ ਨਾਸ ਵੱਜਿਆ ਪਿਆ, ਪਰ ਗੁੱਲੀ ਡੰਡਾ ਤਾਂ ਜ਼ਰੂਰ ਖਤਮ ਹੋ ਗਿਆ। ਸੋ ਬਾਈ ਤੈਨੂੰ ਬੇਨਤੀ ਹੈ, ਇੱਕ ਕੁਦਰਤੀ ਹੱਲ ਇੱਕ ਗੁੱਲੀ ਡੰਡੇ ਦਾ ਵੀ ਜ਼ਰੂਰ ਦੱਸੀ ਯਾਰ, ਵੀ ਗੁੱਲੀ ਡੰਡੇ ਦਾ ਵੀ ਕੁਦਰਤੀ ਹੱਲ ਕਿਵੇਂ ਕਰੀਏ। ਬਾਕੀ ਕਣਕ ਮੰਗਣ ਤੇ ਪਾਣੀ ਲਾਉਣ ਤੇ ਨਾ ਫੋਟ ਬਹੁਤ ਕਰਦੀ ਆ, ਮੈਂ ਇੰਨਾ ਕੁ ਤਜਰਬਾ ਜ਼ਰੂਰ ਦੇਖਿਆ। ਉਹਦੇ ਨਾਲੋਂ ਹਾਈਟ ਵੀ ਇਹਦੀ ਉੱਚੀ ਆ ਤੇ ਫੋਟ ਵੀ ਜ਼ਿਆਦਾ ਇਹਦੀ। ਸੋ ਠੀਕ ਆ ਜੀ, ਆਪਣੇ ਵਿਚਾਰ ਵੀ ਜ਼ਰੂਰ ਦੱਸਿਓ ਨੀਚੇ ਕਮੈਂਟਾਂ ਵਿੱਚ। ਰਿਜ਼ਲਟ ਤੁਹਾਡੇ ਸਾਹਮਣੇ ਆ, ਹਾਈਟ ਵੀ ਤੇ ਫੋਟ ਵੀ। ਉਹਦੀ ਹਾਈਟ ਵੀ ਘੱਟ ਆ ਤੇ ਫੋਟ ਵੀ ਘੱਟ ਆ, ਇਹਦੀ ਹਾਈਟ ਵੀ ਜ਼ਿਆਦਾ ਤੇ ਫੋਟ ਵੀ ਬਹੁਤ ਜ਼ਿਆਦਾ, ਚੌੜਾ ਬੂਝਾ ਪੂਰਾ ਇਹਦਾ।